ਨੈਕਸਟ ਹਾਊਸ ਆ ਇੱਕ ਸੌ ਬਾਹਠ ਟ੍ਰਿਨਿਟੀ ਰੋਡ 'ਤੇ, ਉਹਦੀਆਂ ਜਿਹੜੀਆਂ ਵਿੰਡੋ, ਉਹਦਾ ਸਾਰਾ ਫਰੇਮਿੰਗ ਜਿਹੜੀ ਸੀ ਉਹ ਫਲੇਮਸ ਦੇ ਵਿੱਚ ਸੀਗੀ।
ਤੁਸੀਂ ਦੇਖਿਆ ਆਪ ਹੀ?
ਉਹ ਮੈਂ ਦੇਖਿਆ, ਹਾਂਜੀ, ਅਤੇ ਮੈਨੂੰ ਪਤਾ ਲੱਗਿਆ ਕਿ ਇਹ ਇਹ ਹੁਣ ਵੈਰੀ ਵਰਸਟ ਹੋਣੇ ਵਾਲਾ ਆ। ਮੈਂ ਉੱਠਿਆ ਅਤੇ ਉੱਠ ਕੇ ਵਾਈਫ ਨੂੰ ਜਗਾਇਆ ਅਤੇ ਉੱਠ ਕੇ ਸਿੱਧਾ ਹੀ ਮੈਂ ਬਾਬਾ ਜੀ ਦੇ ਰੂਮ 'ਚ ਗਿਆ। ਉੱਥੇ ਮਹਾਰਾਜ ਸਰੂਪ ਨੂੰ ਮੈਂ ਚੱਕਿਆ ਅਤੇ ਨਾਲ ਚਾਰ ਸੈਂਚੀਆਂ ਸੀਗੀਆਂ ਜਿਹੜੇ ਛੋਟੇ ਦੋ ਭਾਗਾਂ ਦੇ ਵਿੱਚ ਹੁੰਦੇ ਆ, ਅਤੇ ਦਸ ਗ੍ਰੰਥੀ ਸੀ, ਅਤੇ ਉਹ ਮੈਂ ਚੱਕ ਕੇ ਆਪਣੇ ਬੱਚਿਆਂ ਨੂੰ ਉਠਾਇਆ, ਰੌਲਾ ਪਾਇਆ।
ਅੱਛਾ। ਹੂੰ।
ਫਿਰ ਨਾਈਨ ਵਨ ਵਨ ਕਾਲ ਮੇਰੇ ਬੇਟੇ ਨੇ ਕੀਤੀ, ਹਾਂਜੀ, ਅਤੇ ਨੇਬਰਸ ਨੇ ਵੀ ਕੀਤੀਆਂ ਕਾਲਾਂ, ਸਾਰਿਆਂ ਨੇ।
ਰਾਈਟ। ਅੱਛਾ। ਹੂੰ ਹੂੰ।
ਫਿਰ ਅਸੀਂ ਉੱਠ ਕੇ
ਉਹ ਅੰਡਰ ਕੰਸਟਰਕਸ਼ਨ ਹਾਊਸ ਸੀਗਾ, ਕਿਸੇ ਬਿਲਡਰ ਦਾ ਘਰ ਹੈ, ਕਿਹਦਾ ਘਰ ਜੀ ਉਹ?
ਨਹੀਂ, ਉਹ ਸਾਡੇ ਬਹੁਤ ਹੀ ਗੁੱਡ ਆ, ਇੱਥੇ ਮਿਲਦੇ ਹੁੰਦੇ ਮੈਨੂੰ, ਨਛੱਤਰ ਸਿੰਘ ਬਰਾੜ, ਉਹਨਾਂ ਦਾ ਘਰ ਆ, ਉਹ ਬਣਾ ਰਹੇ ਆ, ਹਾਂਜੀ, ਅਤੇ
ਜੀ। ਅੱਛਾ। ਓਕੇ। ਟਾਰਗੇਟਡ ਆ ਮਤਲਬ।
ਹਾਂ, ਟਾਰਗੇਟ ਕੀਤਾ ਗਿਆ ਉਹਨਾਂ ਨੂੰ।
ਜਦੋਂ ਅਸੀਂ ਤੁਹਾਡਾ ਘਰ ਦੇਖਦੇ ਹਾਂ, ਇਹ ਪਾਰਸ਼ਲੀ ਨਹੀਂ, ਇਹ ਤਾਂ ਪੂਰਾ ਹੀ ਹੁਣ ਔਨ ਗਰਾਊਂਡ ਹੀ ਹੈ ਇੱਕ ਤਰ੍ਹਾਂ ਤੋਂ, ਹੈ ਨਾ, ਪੂਰੇ ਨਵੇਂ ਸਿਰੇ ਤੋਂ ਬਣਨਾ ਹੈ। ਇਸ ਦੇ ਨਾਲ ਜਿਹੜੇ ਹੋਰ ਤਿੰਨ ਘਰਾਂ ਦੀ ਗੱਲ ਹੋਈ ਸੀ ਔਰ ਪੰਜ ਘਰ ਕਿਹਾ ਕਿ ਉਹਦੀ ਡੈਮੇਜ ਵੀ ਹੋਏ ਨੇ, ਕਿਹੜੇ ਕਿਹੜੇ ਘਰ ਹੋਰ ਡੈਮੇਜ ਹੋਏ?
ਇਹ ਸਰਜੀਤ ਸਿੰਘ ਪਰਮਾਰ ਉਹਨਾਂ ਦਾ ਘਰ ਆ ਰਾਈਟ ਸਾਈਡ 'ਤੇ, ਇਹਨਾਂ ਦੀਆਂ ਵਿੰਡੋ ਟੁੱਟ ਗਈਆਂ, ਜਿਹੜਾ ਗਰਾਜ ਡੋਰ ਆ ਉਹਨਾਂ ਨੂੰ ਵੀ ਸੇਕ ਲੱਗਾ ਆ।
ਹਾਂਜੀ। ਹਾਂਜੀ। B T V broadcasting ਦੀ ਬੀ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਔਰ ਇੱਕ ਬਹੁਤ ਹੀ ਮੰਦਭਾਗੀ ਇੱਕ ਖਬਰ, ਇੱਕ ਘਟਨਾ ਜਿਹੜੀ ਸਾਡੇ ਸ਼ਹਿਰ ਦੇ ਵਿੱਚ Calgary East ਦੇ ਵਿੱਚ ਜਿਹੜਾ Conrich ਏਰੀਆ, ਵੈਸੇ ਇਸ ਏਰੀਆ ਦੇ ਵਿੱਚ ਜਦੋਂ ਵੀ ਅਸੀਂ ਆਉਂਦੇ ਹਾਂ ਜਾਂ ਜੋ ਸੁਣਦੇ ਹਾਂ ਤੇ ਅਸੀਂ ਇਹ ਦੇਖਦੇ ਹਾਂ ਕਿ ਬਹੁਤ ਵੱਡੇ ਵੱਡੇ ਘਰ ਨੇ, ਬਹੁਤ ਪੌਸ਼ ਇਲਾਕਾ ਹੈ, ਪਰ ਇੱਕ ਬਹੁਤ ਇੱਕ ਦਰਦਨਾਕ ਹਾਦਸਾ ਅਸੀਂ ਕਹਿ ਸਕਦੇ ਹਾਂ ਹੋਇਆ, ਪਰ ਇੱਕ ਹੋਰ ਹੋਰ ਦਰਦਨਾਕ ਹਾਦਸੇ ਤੋਂ ਬਚਾਅ ਵੀ ਹੋ ਗਿਆ। ਰਵਿੰਦਰ ਸਿੰਘ ਭਾਜੀ ਇਹ ਇਹ ਸਾਡੇ ਨਾਲ ਨੇ ਜੀ। ਇਹਨਾਂ ਦਾ ਘਰ, ਇਹ ਜਿਹੜੇ ਤਿੰਨ ਘਰ ਪੂਰੀ ਪੂਰੀ ਤਰੀਕੇ ਨਾਲ ਸੜ ਗਏ ਨੇ, ਉਹਨਾਂ ਦੇ ਵਿੱਚੋਂ ਇੱਕ ਇਹਨਾਂ ਦਾ ਵੀ ਘਰ ਸੀ ਔਰ ਨਾਲ ਚੀਮਾ ਸਾਹਿਬ ਵੀ ਨੇ ਜਿਹਨੇ ਉਹਨਾਂ ਦੀ ਹੈਲਪ ਪਹਿਲਾਂ ਵੀ ਕੀਤੀ, ਹੁਣ ਵੀ ਕਰ ਰਹੇ ਨੇ। ਰਵਿੰਦਰ ਭਾਜੀ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਮੈਂ ਕਹਾਂਗਾ ਕਿ ਬਹੁਤ ਮੰਦਭਾਗੀ ਇਹ ਘਟਨਾ ਹੋਈ ਹੈ ਜੀ, ਜਿੱਥੇ ਇੱਕ ਸੁਪਨਿਆਂ ਦਾ ਘਰ ਬੰਦਾ ਬਣਾਉਂਦਾ ਜੀ ਔਰ ਬਹੁਤ ਪੂਰੀ ਉਮਰ ਲਾ ਕੇ ਇੱਦਾਂ ਦੇ ਪੌਸ਼ ਇਲਾਕੇ ਦੇ ਵਿੱਚ ਘਰ ਬਣਾਇਆ ਜਾਂਦਾ। ਸਾਲ ਹੀ ਨਹੀਂ ਹੋ ਜੇ ਸਾਲ ਹੀ ਹੋਇਆ ਸੀ ਤੁਹਾਨੂੰ ਇੱਥੇ ਇਨੋਗ੍ਰੇਸ਼ਨ ਕੀਤੇ ਆ।
ਹਾਂਜੀ ਹਾਂਜੀ
ਅਤੇ ਇਹ ਪਹਿਲਾਂ ਦੱਸੋ ਕਿ ਇਹ ਘਟਨਾ ਹੋਈ ਕਿਵੇਂ ਜੀ?
ਹਾਂਜੀ, ਇਹ ਕੱਲ੍ਹ ਰਾਤ ਨੂੰ ਸਵੇਰੇ ਸਾਝਰੇ ਦੋ ਵਜੇ ਜਦੋਂ ਮੈਂ ਸੁੱਤਾ ਪਿਆ ਸੀਗਾ ਅਤੇ ਮੈਂ ਟਰਨ ਕੀਤਾ ਆਪਣੇ ਬੈੱਡ 'ਤੇ, ਅਤੇ ਮੈਂ ਦੇਖਿਆ ਔਰੇਂਜ ਲਾਈਟ ਮੇਰੀ ਵਿੰਡੋ 'ਚੋਂ ਸ਼ਾਈਨ ਕਰ ਰਹੀ ਸੀ।
ਹਾਂਜੀ। ਕਿੰਨੇ ਕੁ ਵਜੇ ਦੇ ਕਰੀਬ?
ਦੋ ਵੱਜ ਕੇ ਦੋ ਕੁ ਮਿੰਟ ਹੋਏ ਸੀ, ਹਾਂਜੀ, ਅਤੇ ਉਦੋਂ ਕੁ ਮੈਂ ਦੇਖਿਆ ਅਤੇ ਮੈਂ ਕਿਹਾ ਸ਼ਾਇਦ ਪਤਾ ਨਹੀਂ ਕੀ ਗੱਲ ਆ, ਹੈ ਨਾ।
ਅੱਛਾ।
ਮੈਂ ਜਦ ਵਿੰਡੋ, ਰੱਬ ਵੱਲੋਂ ਹੀ ਅੱਖ ਖੁੱਲ੍ਹੀ, ਜਦੋਂ ਵਿੰਡੋ ਕਰਟਨ ਚੱਕਿਆ ਅਤੇ ਫਲੇਮਸ ਦਿਸੇ ਮੈਨੂੰ, ਲਾਈਕ ਦੋਨੇ ਫਲੋਰਾਂ, ਜਿਹੜਾ ਨੈਕਸਟ ਹਾਊਸ ਆ ਇੱਕ ਸੌ ਬਾਹਠ ਟ੍ਰਿਨਿਟੀ ਰੋਡ 'ਤੇ, ਉਹਦੀਆਂ ਜਿਹੜੀਆਂ ਵਿੰਡੋ, ਉਹਦਾ ਸਾਰਾ ਫਰੇਮਿੰਗ ਜਿਹੜੀ ਸੀ ਉਹ ਫਲੇਮਸ ਦੇ ਵਿੱਚ ਸੀਗੀ।
ਹੂੰ। ਤੁਸੀਂ ਦੇਖਿਆ ਆਪ ਹੀ?
ਉਹ ਮੈਂ ਦੇਖਿਆ, ਹਾਂਜੀ, ਅਤੇ ਮੈਨੂੰ ਪਤਾ ਲੱਗਿਆ ਕਿ ਇਹ ਇਹ ਹੁਣ ਵੈਰੀ ਵਰਸਟ ਹੋਣੇ ਵਾਲਾ ਆ।
ਮੈਂ ਉੱਠਿਆ ਅਤੇ ਉੱਠ ਕੇ ਵਾਈਫ ਨੂੰ ਜਗਾਇਆ ਅਤੇ ਉੱਠ ਕੇ ਸਿੱਧਾ ਹੀ ਮੈਂ ਬਾਬਾ ਜੀ ਦੇ ਰੂਮ 'ਚ ਗਿਆ।
ਅੱਛਾ।
ਉੱਥੇ ਮਹਾਰਾਜ ਸਰੂਪ ਨੂੰ ਮੈਂ ਚੱਕਿਆ ਅਤੇ ਨਾਲ ਚਾਰ ਸੈਂਚੀਆਂ ਸੀਗੀਆਂ ਜਿਹੜੇ ਛੋਟੇ ਦੋ ਭਾਗਾਂ ਦੇ ਵਿੱਚ ਹੁੰਦੇ ਆ, ਅਤੇ ਦਸ ਗ੍ਰੰਥੀ ਸੀ, ਅਤੇ ਉਹ ਮੈਂ ਚੱਕ ਕੇ ਆਪਣੇ ਬੱਚਿਆਂ ਨੂੰ ਉਠਾਇਆ, ਰੌਲਾ ਪਾਇਆ।
ਹੂੰ।
ਫਿਰ ਨਾਈਨ ਵਨ ਵਨ ਕਾਲ ਮੇਰੇ ਬੇਟੇ ਨੇ ਕੀਤੀ, ਹਾਂਜੀ, ਅਤੇ ਨੇਬਰਸ ਨੇ ਵੀ ਕੀਤੀਆਂ ਕਾਲਾਂ ਸਾਰਿਆਂ ਨੇ।
ਰਾਈਟ। ਅੱਛਾ। ਹੂੰ ਹੂੰ।
ਫਿਰ ਅਸੀਂ ਉੱਠ ਕੇ ਦੌੜਨੇ ਦੀ ਕੀਤੀ। ਲੈਸ ਦੈਨ ਫਾਈਵ ਮਿੰਟਸ 'ਤੇ ਸਾਡੇ ਘਰ ਨੂੰ ਅੱਗ ਲੱਗ ਗਈ।
ਅੱਛਾ, ਉਹ ਤੁਸੀਂ ਫਲੇਮਸ ਦੇਖੀਆਂ ਸੀਗੀਆਂ ਔਰ ਫਲੇਮਸ ਦੇਖਦਿਆਂ ਸਾਰ ਤੁਸੀਂ ਨਾਲ ਦੇ ਨਾਲ ਬਾਹਰ ਆਉਣ ਦੀ ਸੋਚੀ ਔਰ ਉਹ ਵਿਦਇਨ ਫਾਈਵ ਮਿੰਟ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਘਰ ਨੂੰ ਵੀ ਅੱਗ ਲੱਗ ਗਈ ਸੀ।
ਹਾਂਜੀ ਹਾਂਜੀ ਹਾਂ ਵੀ ਅੱਗ, ਹਾਂਜੀ, ਸਾਡਾ ਘਰ ਜਿਹੜਾ ਗਰਾਜ ਸਾਈਡ ਤੋਂ ਪਿੱਛਿਓਂ ਬਰਨ, ਸਾਊਥ ਸਾਈਡ ਤੋਂ ਬਰਨਾ ਬਰਨ ਹੋਣਾ ਸ਼ੁਰੂ ਹੋ ਗਿਆ। ਅਤੇ ਅਸੀਂ ਮੇਰਾ ਪੇ ਬੱਚੇ ਕਾਰ ਕੀਜ਼ ਮੈਨੂੰ ਦਿੰਦੇ ਸੀ, ਕਾਰਾਂ ਕੱਢ ਲਓ। ਮੈਂ ਕਿਹਾ ਪੁੱਤ ਹੁਣ ਟੂ ਲੇਟ ਆ, ਗੱਡੀਆਂ ਹੁਣ ਨਿਕਲਣੀਆਂ ਹੋਣੀਆਂ।
ਨਿਕਲੀ ਬਸ। ਹਾਂ,
ਅਤੇ ਬਸ ਜਿਹੜੇ ਕੱਪੜੇ ਵੀ ਆ ਅੱਜ ਕਿਸੇ ਦੇ ਆ, ਕੱਲ੍ਹ ਮੇਰੇ ਸੀਗੇ। ਅਤੇ ਇੱਦਾਂ ਹੋਈ, ਮਹਾਰਾਜ ਨੇ ਹੱਥ ਦੇ ਕੇ ਰੱਖਿਆ ਅਤੇ ਇਸ ਕਰਕੇ ਉਹਦੀ ਕਿਰਪਾ ਹੋਈ ਆ ਸੱਚੇ ਪਾਤਸ਼ਾਹ ਨੇ। ਦੋ ਵਜੇ ਮੈਨੂੰ ਆਪਣੇ ਆਪ ਹੀ ਜਾਗ ਆਈ।
ਇਹਨੂੰ ਕਹਿੰਦੇ ਨੇ ਚੜ੍ਹਦੀ ਕਲਾ 'ਚ ਰਹਿਣਾ।
ਹਾਂਜੀ
ਵਾਕਈ ਮੈਂ ਦੱਸਾਂ ਕਿ ਰਵਿੰਦਰ ਭਾਜੀ ਸੈਕਟਰੀ ਵੀ ਰਹੇ ਨੇ ਦਸ਼ਮੇਸ਼ ਕਲਚਰ ਸੈਂਟਰ ਗੁਰਦੁਆਰਾ ਸਾਹਿਬ ਦੇ, ਬਹੁਤ ਸੇਵਾ ਜਿਹੜੀ ਹੈ ਇਹ ਕਰਦੇ ਆਏ ਨੇ ਅਤੇ ਗੁਰੂ ਸਾਹਿਬ ਨੂੰ, ਬੀੜ ਸਾਹਿਬ ਨੂੰ ਨਾਲ ਲੈਂਦਿਆਂ ਹੋਇਆਂ ਇਹ ਬਾਹਰ ਆਏ ਨੇ। ਹੋਰ ਕੋਈ ਸਮਾਨ ਇਹਨਾਂ ਨੇ ਨਹੀਂ ਚੱਕਿਆ ਜਦ ਤੱਕ ਮੈਨੂੰ ਲੱਗਦਾ, ਹੋਰ ਕੋਈ ਇਹਨਾਂ ਨੇ ਨਹੀਂ ਸੋਚਿਆ ਕਿਸੇ ਚੀਜ਼ ਬਾਰੇ, ਆਪਣੇ ਪਰਿਵਾਰ ਨੂੰ ਔਰ ਨਾ ਗੁਰੂ ਸਾਹਿਬ ਨੂੰ ਬਾਹਰ ਲੈ ਕੇ ਆਏ। ਔਰ ਮੈਨੂੰ ਲੱਗਦਾ ਕਿਰਪਾ ਜਿਹੜੀ ਹੈ ਉਹ ਰਹੀ, ਗੁਰੂ ਸਾਹਿਬ ਨੇ ਮੈਨੂੰ ਲੱਗਦਾ ਤੁਹਾਨੂੰ ਉਠਾਇਆ ਉਸ ਟਾਈਮ ਔਰ ਕਿਹਾ ਹੈ ਕਿ ਦੇਖੋ ਬਾਹਰ ਕੀ ਹੋ ਰਿਹਾ ਹੈ ਨਾ, ਕਿਉਂਕਿ ਇਹ ਜਿਹੜਾ ਏਰੀਆ ਭਾਜੀ, ਇਹ ਟਾਊਨ ਹਾਊਸਸ ਅਸੀਂ ਸੁਣਿਆ ਕਿ ਜਦੋਂ ਇੱਕ ਘਰ ਨੂੰ ਅੱਗ ਲੱਗਦੀ ਹੈ ਤਾਂ ਸਾਰੇ ਚਪੇਟ 'ਚ ਵਿੱਚ ਆ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ
ਇਹ ਬਹੁਤ ਘੱਟ ਅਸੀਂ ਦੇਖਿਆ ਕਿ ਵੱਡੇ ਸਾਈਜ਼ ਦੇ ਘਰ ਨੇ। ਅਤੇ ਗੱਡੀਆਂ ਦਾ ਤੁਸੀਂ ਕਿਹਾ ਕਿ ਗੱਡੀਆਂ ਤੁਸੀਂ ਨਹੀਂ ਕੱਢੀਆਂ, ਸੋ ਗੱਡੀਆਂ ਸੇਫ ਸੀਗੀਆਂ ਜਾਂ ਗੱਡੀਆਂ ਦਾ ਵੀ
ਨਹੀਂ, ਹਾਂਜੀ, ਗੱਡੀਆਂ ਵੀ ਸਾਰੀਆਂ ਬਰਨ ਆਊਟ ਹੋ ਗਈਆਂ, ਇਹ ਅੰਦਰ ਹੀ ਖੜ੍ਹੀਆਂ ਉਹ ਵੀ ਹਾਲੇ ਵੀ।
ਬਰਨ ਆਊਟ ਹੋ ਗਿਆ? ਅੱਛਾ।
ਹਾਂਜੀ, ਅਤੇ ਉਹ ਕਹਿੰਦੇ ਸਾਰਾ ਸਾਰਾ ਕੁਛ ਬਰਨ ਆਊਟ ਹੋ ਗਿਆ ਇਹਦੇ।
ਭਾਜੀ, ਕੀ ਤੁਸੀਂ ਹੁਣ ਕਹੋਗੇ ਕਿ ਜਾਨੀ ਨੁਕਸਾਨ ਨਹੀਂ ਹੋਇਆ? ਚੜ੍ਹਦੀ ਕਲਾ ਦੇ ਵਿੱਚ ਤੁਸੀਂ ਹੁਣੇ ਕਿਹਾ ਕਿ ਸ਼ੁਕਰ ਹੈ ਪਰਮਾਤਮਾ ਦਾ ਫਿਰ ਵੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹੁਣ ਇਸ ਤੋਂ ਬਾਅਦ ਜਦੋਂ ਅਸੀਂ ਤੁਹਾਡਾ ਘਰ ਦੇਖਦੇ ਹਾਂ, ਇਹ ਪਾਰਸ਼ਲੀ ਨਹੀਂ, ਇਹ ਤਾਂ ਪੂਰਾ ਹੀ ਹੁਣ ਔਨ ਗਰਾਊਂਡ ਹੀ ਇੱਕ ਤਰ੍ਹਾਂ ਤੋਂ ਹੈ ਨਾ, ਪੂਰੇ ਨਵੇਂ ਸਿਰੇ ਤੋਂ ਬਣਨਾ। ਇਸ ਦੇ ਨਾਲ ਜਿਹੜੇ ਹੋਰ ਤਿੰਨ ਘਰਾਂ ਦੀ ਗੱਲ ਹੋਈ ਸੀ ਔਰ ਪੰਜ ਘਰ ਕਿਹਾ ਕਿ ਉਹਦੀ ਡੈਮੇਜ ਵੀ ਹੋਏ ਨੇ, ਕਿਹੜੇ ਕਿਹੜੇ ਘਰ ਹੋਰ ਡੈਮੇਜ ਹੋਏ?
ਇਹ ਸਰਜੀਤ ਸਿੰਘ ਪਰਮਾਰ ਉਹਨਾਂ ਦਾ ਘਰ ਆ ਰਾਈਟ ਸਾਈਡ 'ਤੇ, ਇਹਨਾਂ ਦੀਆਂ ਵਿੰਡੋ ਟੁੱਟ ਗਈਆਂ, ਜਿਹੜਾ ਗਰਾਜ ਡੋਰ ਆ ਉਹਨਾਂ ਨੂੰ ਵੀ ਸੇਕ ਲੱਗਾ ਆ।
ਹਾਂਜੀ ਹਾਂਜੀ। ਅੱਛਾ।
ਇਹਨਾਂ ਨੂੰ ਅਸੀਂ ਉਠਾਇਆ ਕਿ ਸਾਡੇ ਇੱਧਰ ਘਰ ਅੱਗ ਲੱਗ ਗਈ ਆ। ਇਹ ਫਿਰ ਬਾਹਰ ਆਏ ਅਤੇ ਉਹ ਸਾਹਮਣੇ ਘਰ ਦੇ ਵਿੱਚ ਸਾਰੇ ਗਰਾਸ ਨੂੰ ਉਹਨਾਂ ਦੇ ਅੰਦਰ ਸਮੋਕ ਹੈ ਨਾ ਜੀ, ਉੜ ਉੜ ਕੇ ਫਲੇਮ ਪੰਜਾਹ, ਹਾਂ, ਸੌ ਸੌ ਫੁੱਟ ਦੂਰ ਗਏ ਫਲੇਮ।
ਹੂੰ। ਹਾਂਜੀ। ਫਲੇਮਸ ਉੱਥੇ ਤੱਕ ਗਈਆਂ?
ਫਿਰ ਪਹਿਲਾਂ ਵਿੰਡ ਇੱਧਰ ਨੂੰ ਚੱਲਦੀ ਸੀ, ਫਿਰ ਵਿੰਡ ਉੱਧਰ ਨੂੰ ਚੱਲਣ ਲੱਗ ਪਈ ਸਾਊਥ।
ਓ ਹਾਂਜੀ ਜੀ।
ਫਿਰ ਨੈਕਸਟ ਡੋਰ ਜਿਹੜਾ ਸੀਗਾ ਉਹਨੂੰ ਵੀ ਅੱਗ ਲੱਗ ਗਈ। ਅਤੇ ਇਸ ਤਰ੍ਹਾਂ ਜਿਹੜੀ ਅੱਗ ਆ ਆਲੇ ਦੁਆਲੇ ਫੈਲ ਗਈ।
ਹਾਂਜੀ ਭਾਜੀ, ਇਹ ਕਿਹਾ ਜਾ ਰਿਹਾ ਕਿ ਜਾਣ ਬੁੱਝ ਕੇ ਅੱਗ ਲਾਈ ਗਈ ਸੀ ਜਿਹੜਾ ਅੰਡਰ ਕੰਸਟਰਕਸ਼ਨ ਜਿਹੜਾ ਨਾਲ ਦਾ ਤੁਹਾਡਾ ਘਰ ਹੈ, ਹਨਾ?
ਹਾਂਜੀ ਹਾਂਜੀ
ਤੇ ਉਹ ਉਹ ਸਾਨੂੰ ਦੱਸੋ ਕਿ ਉਹ ਜਿਹੜੀ ਫੁਟੇਜ ਹੈ ਉਹ ਦੇਖਣ ਨੂੰ ਮਿਲੀ ਤੁਹਾਨੂੰ, ਤੁਹਾਨੂੰ ਪਤਾ ਲੱਗਾ ਕੌਣ?
ਹਾਂਜੀ, ਮੈਂ ਫੁਟੇਜ ਦੇਖੀ ਆ, ਪਰ ਉਹਦੇ ਵਿੱਚ ਇੱਕ ਸੌ ਸਤਵੰਜਾ ਏ ਐਮ 'ਤੇ ਇੱਕ ਬੰਦਾ ਕਾਰ ਦੇ ਵਿੱਚ ਆਉਂਦਾ ਆ, ਫੋਰ ਡੋਰ ਕਾਰ ਆ, ਦੋ ਬੰਦੇ, ਅਤੇ ਉਹ ਪਰਪਜ਼ਲੀ ਉਹਨੇ ਪਹਿਲਾਂ ਤੇਲ ਸਿੱਟਿਆ, ਉੱਪਰ ਫਲੋਰ ਨੂੰ ਅੱਗ ਲਾਈ, ਫਿਰ ਥੱਲੇ ਵਾਲੀ ਨੂੰ ਲਾਈ, ਫਿਰ ਉਹਦੇ ਹੱਥ ਨੂੰ ਵੀ ਇੱਦਾਂ ਲੱਗ ਗਈ ਅੱਗ, ਹੈ ਨਾ, ਉਹਦੇ ਕੱ ਆਪ ਨੂੰ ਵੀ।
ਹੂੰ ਹੂੰ ਅੱਛਾ, ਆਪ ਨੂੰ ਵੀ ਲੱਗ ਗਈ ਉਹਦੇ।
ਫਿਰ ਇਹਦੇ ਨੱਠ ਕੇ ਜਾ ਕੇ ਗੱਡੀ 'ਚ ਬੈਠਿਆ ਅਤੇ ਪਤਾ ਰੈਕਗਨਾਈਜ਼ ਨਹੀਂ ਹੋਇਆ ਕੌਣ ਆ। ਪਰ ਇਹ ਜਿਹੜੀ ਘਟਨਾ ਆ, ਬਦਲੇ ਦੀ ਭਾਵਨਾ ਦੇ ਨਾਲ ਉਹਨਾਂ ਨੇ ਇਹਨਾਂ ਨੂੰ ਟਾਰਗੇਟ ਕੀਤਾ।
ਉਹ ਅੰਡਰ ਕੰਸਟਰਕਸ਼ਨ ਹਾਊਸ ਸੀਗਾ, ਕਿਸੇ ਬਿਲਡਰ ਦਾ ਘਰ ਹੈ, ਕਿਹਦਾ ਘਰ ਜੀ ਉਹ?
ਨਹੀਂ, ਉਹ ਸਾਡੇ ਬਹੁਤ ਹੀ ਗੁੱਡ ਆ, ਇੱਥੇ ਮਿਲਦੇ ਹੁੰਦੇ ਮੈਨੂੰ, ਨਛੱਤਰ ਸਿੰਘ ਬਰਾੜ, ਉਹਨਾਂ ਦਾ ਘਰ ਆ, ਉਹ ਬਣਾ ਰਹੇ ਆ।
ਜੀ। ਅੱਛਾ, ਓਕੇ,
ਹਾਂਜੀ, ਅਤੇ
ਟਾਰਗੇਟਡ ਆ ਮਤਲਬ
ਹਾਂ, ਟਾਰਗੇਟ ਕੀਤਾ ਗਿਆ ਉਹਨਾਂ ਨੂੰ। ਉਹਨਾਂ ਦੀ ਕੋਈ ਪਰਸਨਲ ਰੰਜਿਸ਼ ਕਿਸੇ ਨਾਲ ਦੱਸੀ ਜਾ ਰਹੀ ਹੈ, ਪਰ ਹਾਲੇ ਪੂਰਾ ਕਲੀਅਰ ਨਹੀਂ ਹੈਗਾ। ਇਹ ਆਰ ਸੀ ਐਮ ਪੀ ਨੇ ਇਨਵੈਸਟੀਗੇਟ ਕਰਨਾ ਹੈ ਕਿ ਕੀ ਕਿਹੜੇ ਬੰਦੇ ਇਹਦੇ ਨਾਲ ਇਨਵੋਲਵ ਆ। ਪਰ ਪਰਮਾਤਮਾ ਇਹਨਾਂ ਲੋਕਾਂ ਨੂੰ ਸੁਮੱਤ ਬਖਸ਼ੇ, ਹੈ ਨਾ ਜੀ, ਜਿਹੜੇ ਇੱਦਾਂ ਟਾਰਗੇਟ ਕਰਦੇ। ਮੈਂ ਨਛੱਤਰ ਭਾਜੀ ਨੂੰ ਫੋਨ ਵੀ ਕੀਤਾ ਸੀ, ਮੈਂ ਕਿਹਾ ਭਾਜੀ ਰਿਟੈਲੀਏਟ ਕਰਨੇ ਦੀ ਲੋੜ ਨਹੀਂ ਹੈਗੀ, ਪਰਮਾਤਮਾ ਉਹਨਾਂ ਨੂੰ ਆਪੇ ਸਜ਼ਾ ਦਊਗਾ, ਸਾਡੀ ਜਾਨ ਸਲਾਮਤ ਆ।
ਜੀ। ਹੂੰ
ਜੇ ਹੁਣ ਅਸੀਂ ਇਹਨਾਂ ਝਗੜਿਆਂ 'ਚ ਪਵਾਂਗੇ, ਉਹਦਾ ਐਂਡ ਨਹੀਂ ਹੈਗਾ।
ਨਹੀਂ ਹੈਗਾ
ਸਾਡੇ ਬੱਚਿਆਂ ਨੂੰ, ਕਿਸੇ ਹੋਰ ਦੇ ਬੱਚਿਆਂ ਨੂੰ ਪੇ ਪ੍ਰਾਈਸ ਜਿਹੜੀ ਪੇ ਕਰਨੀ ਪੈਂਦੀ ਹੈ, ਹੈ ਨਾ। ਇਹਨੂੰ ਇੱਥੇ ਬੰਦ ਕਰੋ ਜੇ ਕੋਈ ਹੈ ਵੀ। ਹਾਂਜੀ, ਅਤੇ ਪਰ ਪਰਮਾਤਮਾ ਇਹਨਾਂ ਲੋਕਾਂ ਨੂੰ ਜਿਹੜੇ ਕਰਾਉਂਦੇ ਕ੍ਰਾਈਮ ਕਰਾਉਂਦੇ ਆ, ਇਹ ਠੀਕ ਨਹੀਂ ਹੈਗਾ। ਇਹਦਾ ਇੰਡੀਆ ਅਤੇ ਇੱਥੇ ਫਰਕ ਕੀ ਆ?
ਕੋਈ ਫਰਕ। ਉਹੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਅਸੀਂ ਪਿੱਛੇ ਆਰਸਨ ਦੀਆਂ ਕਈ ਅੱਗ ਲਾਉਣ ਦੀਆਂ ਜਿਹੜੀਆਂ ਘਟਨਾਵਾਂ ਨੇ EDMONTON ਸ਼ਹਿਰ ਤੋਂ ਵੀ ਤੁਹਾਡੇ ਤੱਕ ਜਦੋਂ ਪਹੁੰਚਾਈਆਂ ਸੀ, ਉੱਥੇ ਵੀ ਕਈ ਬੰਦੇ ਜਿਹੜੇ ਫੜੇ ਵੀ ਗਏ ਨੇ। ਔਰ ਇਹ ਸਮਝ ਨਹੀਂ ਆਉਂਦੀ ਕਿ ਭਾਜੀ ਕਿ ਕਈਆਂ ਨੂੰ ਤਾਂ ਹਾਇਰ ਕਰਕੇ ਉਹਨਾਂ ਨੂੰ ਕੁਛ ਹਜ਼ਾਰ ਡਾਲਰ ਦਿੱਤੇ ਜਾਂਦੇ ਨੇ, ਇੱਕ ਘਰ ਦੇ ਇੰਨੇ ਤੁਹਾਨੂੰ ਦੇ ਦੇਵਾਂਗੇ, ਜੋ ਪਿੱਛੇ ਇੱਕ ਆਈ ਸੀਗੀ ਖਬਰ, ਔਰ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਚਲੋ ਜੀ ਇਹ ਜਾ ਕੇ ਤੁਸੀਂ ਅੱਗ ਲਾਇਓ, ਉਹਨਾਂ ਦਾ ਕੁਛ ਨਹੀਂ ਜਾਂਦਾ ਜੀ, ਕਿਸੇ ਦਾ ਕੁਛ ਰਹਿੰਦਾ ਨਹੀਂ। ਸੋ ਇਹ ਰੰਜਿਸ਼ਾਂ ਕਾਰਨ, ਇਹ ਜਿਹੜੀਆਂ ਰੰਜਿਸ਼ਾਂ ਨੇ ਪਤਾ ਨਹੀਂ ਇੱਥੇ ਆ ਕੇ ਕਿਉਂ ਕਾਹਤੋਂ ਇੱਥੇ ਇੰਨੀਆਂ ਕੁ ਜ਼ਿਆਦਾ ਬਣਾਈਆਂ ਜਾ ਰਹੀਆਂ ਨੇ ਕਿ ਜਿੱਥੇ ਇੱਕ ਬੰਦਾ ਇਫੈਕਟ ਨਹੀਂ ਹੁੰਦਾ, ਇੱਕ ਫੈਮਿਲੀ ਇਫੈਕਟ ਨਹੀਂ ਹੁੰਦੀ, ਫੈਮਲੀਜ਼ ਦੇ ਫੈਮਲੀਜ਼, ਘਰਾਂ ਦੇ ਘਰ, ਘਰ ਬਣਾਉਣ ਨੂੰ ਬਹੁਤ ਜ਼ਿਆਦਾ ਸਮਾਂ ਲੱਗਦਾ ਜੀ, ਉਜੜਨ ਨੂੰ ਤਾਂ ਇੱਕ ਇੱਕ ਸੈਕਿੰਡ ਵੀ ਨਹੀਂ ਲੱਗਿਆ। ਦੇਖੋ ਜੀ, ਤਿੰਨ ਮਿੰਟਾਂ 'ਚ, ਚਾਰ ਮਿੰਟਾਂ 'ਚ ਪਰਿਵਾਰ ਦੇ ਨਾਲ ਭਾਜੀ ਹੋਰੀ ਬਾਹਰ ਆ ਗਏ ਅਤੇ ਪਰ ਇਹ ਜਾਨੀ ਨੁਕਸਾਨ ਨਹੀਂ ਹੋਇਆ, ਇਹਦਾ ਬਹੁਤ ਬਹੁਤ ਸ਼ੁਕਰ ਹੈ। ਘਰ ਤਾਂ ਚਲੋ ਬਣ ਜਾਏਗਾ, ਪਰ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਿਹੜੀਆਂ ਤੁਸੀਂ ਇਕੱਠੀਆਂ ਕੀਤੀਆਂ ਹੁੰਦੀਆਂ ਨੇ, ਉਹ ਫਿਰ ਦੁਬਾਰਾ ਨਹੀਂ ਬਣਦੀਆਂ। ਜਿਵੇਂ ਤੁਸੀਂ ਕਿਹਾ ਕਿ ਕੱਪੜੇ ਵੀ ਜਿਹੜੇ ਨੇ ਹੁਣ ਭਾਜੀ ਨੇ ਸਿੱਧਾ ਕੁਛ ਵੀ ਨਹੀਂ ਰਿਹਾ ਜੀ ਇਹਨਾਂ ਕੋਲ। ਸੋ ਇਹ ਚੀਜ਼ਾਂ ਦਾ ਸਮਝ ਨਹੀਂ ਆਉਂਦੀ ਭਾਜੀ। ਔਰ ਸਪੋਰਟ ਦੀ ਜਦੋਂ ਗੱਲ ਕਰਦੇ ਹਾਂ ਭਾਜੀ ਹੋਰੀ, ਚੀਮਾ ਸਾਹਿਬ ਕੀ ਕਹਿਣਾ ਚਾਹੋਗੇ ਕਿ ਤੁਸੀਂ ਪਹਿਲਾਂ ਵੀ ਭਾਜੀ ਕਹਿੰਦੇ ਸੀ ਕਿ ਤੁਸੀਂ ਪਹਿਲਾਂ ਜਦੋਂ ਘਰ ਬਣਾਇਆ ਉਦੋਂ ਵੀ ਬਹੁਤ ਸਪੋਰਟ ਕੀਤੀ, ਹੁਣ ਵੀ ਤੁਸੀਂ ਇੱਥੇ ਖੜ੍ਹੇ ਹੋ, ਕੀ ਕਹਿਣਾ ਚਾਹੋ?
ਹਾਂਜੀ, ਮੇਰੇ ਇਹਨਾਂ ਨਾਲ ਜਿੱਦਾਂ ਰਿਲੇਸ਼ਨ ਜਿਹੜੇ ਇੱਕ ਦੋਸਤ ਭਾਵੇਂ ਮੇਰੇ ਦੋਸਤ ਆ, ਪਰ ਸਾਡਾ ਬ੍ਰਦਰਸ ਵਰਗਾ ਇੱਕ ਤਰ੍ਹਾਂ ਦਾ ਰਿਲੇਸ਼ਨ ਆ। ਅਸੀਂ ਬਹੁਤ ਇੱਕ ਦੂਜੇ ਦੀ ਹੈਲਪ ਕਰਦੇ ਹਾਂ। ਜਦੋਂ ਮੈਨੂੰ ਜ਼ਰੂਰਤ ਹੁੰਦੀ ਆ, ਇਹ ਵੀ ਮੇਰੇ ਕੋਲ ਆ ਕੇ ਬਹੁਤ ਹੈਲਪ ਕਰਦੇ। ਜਦੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਆ, ਇਹਨਾਂ ਨੂੰ ਵੀ ਦੱਸਿਆ ਵੀ ਆਵਾਜ਼ ਮਾਰ ਲੈਣੀ, ਕੋਈ ਗੱਲ ਨਹੀਂ ਹੈ।
ਜੀ।
ਜਿੱਦਾਂ ਇਹ ਜਦੋਂ ਘਰ ਬਣਿਆ ਵੀ ਅਸੀਂ ਸਾਰਾ ਕੁਛ ਸਾਡੇ ਹੱਥੀਂ ਬਣਿਆ ਆ। ਜਿੱਦਾਂ ਰਾਤਾਂ ਨੂੰ ਵੀ ਅਸੀਂ ਇੱਥੇ ਰਹੇ ਹਾਂ ਬਣਦੇ, ਅਤੇ ਜੋ ਵੀ ਕੰਮ ਕਰਨਾ ਸੀਗਾ ਸਾਰਾ ਕਰਾਉਂਦੇ ਰਹੇ ਹਾਂ।
ਹੂੰ
ਪਰ ਇਹ ਬਹੁਤ ਮੰਦਭਾਗੀ ਘਟਨਾ ਆ। ਦੇਖੋ, ਰੰਜਿਸ਼ਾਂ ਇੱਕ ਪਾਸੇ ਆ, ਇਹ ਜਿਹੜਾ ਇੱਦਾਂ ਦਾ ਤੁਸੀਂ ਹੁਣ ਬਾਕੀ ਦੇ ਘਰਾਂ ਦਾ ਕੀ ਕਸੂਰ ਹੈ? ਪਹਿਲੀ ਗੱਲ ਤਾਂ ਇਹ ਆ ਵੀ ਜਦ ਤੁਸੀਂ ਉਹਨਾਂ ਨੂੰ ਵੀ ਬੇਰਾਮ ਤੁਸੀਂ ਇਸ ਮੁਸੀਬਤ ਦੇ ਵਿੱਚ ਪਾ ਦਿੱਤਾ ਹੈਗਾ ਆ, ਕਿਉਂਕਿ ਦੇਖੋ ਘਰ ਬਣਾਉਣਾ ਬਹੁਤ ਔਖਾ ਆ।
ਹੂੰ ਬਿਲਕੁਲ ਸਹੀ ਗੱਲ।
ਮਕਾਨ ਤਾਂ ਬਣ ਜਾਂਦਾ, ਪਰ ਘਰ ਬਣਾਉਣਾ ਬਹੁਤ ਔਖਾ ਆ।
ਬਿਲਕੁਲ, ਘਰ ਨਹੀਂ ਬਣਦਾ, ਬਿਲਕੁਲ ਸਹੀ ਗੱਲ।
ਇਹ ਜਿਹੜਾ ਤੁਸੀਂ ਘਰਾਂ ਨੂੰ ਇਸ ਇਸ ਤਰ੍ਹਾਂ ਉਜਾੜਦੇ ਆ, ਇਸ ਤਰ੍ਹਾਂ ਫਿਨਿਸ਼ ਕਰਦੇ ਆ, that's not good. But ਇਹੀ ਮੇਰੀ ਤਾਂ ਅਪੀਲ ਆ ਬਈ ਆਪਾਂ ਸੰਯਮ ਤੋਂ ਕੰਮ ਲਈਏ, ਇਹਨਾਂ ਇਸ ਤਰ੍ਹਾਂ ਦੇ ਕੰਮਾਂ ਤੋਂ ਬਚੀਏ ਜਿੰਨਾ ਬਚ ਸਕਦੇ ਹਾਂ। ਅਤੇ ਆਪਾਂ ਆਪਣਾ ਜੋ ਪੰਜਾਬੀਅਤ ਦੀ ਹੈਗੀ ਆ, ਪਹਿਲਾਂ ਹੁੰਦਾ ਸੀਗਾ ਇਕੱਠੇ ਹੋਣਾ, ਇੱਕ ਦੂਜੇ ਨਾਲ ਭਾਈਚਾਰਕ ਸਾਂਝ ਕਾਇਮ ਕਰੀਏ, ਇੱਦਾਂ ਦੀਆਂ ਗਲਤ ਹਰਕਤਾਂ ਨਾ ਕਰੀਏ ਜੀ।
ਇਕੱਠੇ ਹੋ ਕੇ ਕਮਿਊਨਿਟੀ ਨਾਲ ਚੱਲੀਏ। ਹਾਂਜੀ, ਬਿਲਕੁਲ। ਭਾਜੀ, ਕਮਿਊਨਿਟੀ ਵੱਲੋਂ ਕਿਵੇਂ ਦਾ ਮਤਲਬ ਲੋਕ ਜਿਹੜੇ ਨੇ, ਮੈਨੂੰ ਪਤਾ ਹੈ ਕਿ ਸਾਰੇ ਤੁਹਾਡੇ ਨਾਲ ਖੜ੍ਹੇ ਨੇ ਹਮੇਸ਼ਾ ਤੋਂ, ਅਤੇ ਕਮਿਊਨਿਟੀ ਜਿਹੜੀ ਹੈ ਹੁਣ ਵੀ ਮੈਂ ਕਹਿ ਸਕਦਾ ਐਜ਼ ਅ ਹੋਲ ਤੁਹਾਡੇ ਨਾਲ ਹਮੇਸ਼ਾ ਹੀ ਹੈ ਜੀ।
ਹਾਂਜੀ,
ਅਤੇ ਮੈਨੂੰ ਲੱਗਦਾ ਕਿ ਕੱਲ੍ਹ ਤੋਂ ਤੁਹਾਡੇ ਫੋਨ ਨਹੀਂ ਬੰਦ ਹੋਏ ਹੋਣੇ, ਅਤੇ ਕਿਸੇ ਚੀਜ਼ ਦੀ ਲੋੜ ਹੈ ਤੁਸੀਂ ਜ਼ਰੂਰ ਸਾਨੂੰ ਕਿਸੇ ਨੂੰ ਵੀ ਕਹਿ ਸਕਦੇ ਹੋ ਭਾਜੀ।
ਜ਼ਰੂਰ ਜੀ। ਸਾਰੀ Conrich ਦੀ ਕਮਿਊਨਿਟੀ Calgary ਮੈਂ ਕਾਫੀ ਲੰਮਾ ਸਮਾਂ ਰਿਹਾ ਅਤੇ ਉਹਨਾਂ ਨੇ ਵੀ ਬਹੁਤ ਪਿਆਰ ਦਿੱਤਾ ਮੈਨੂੰ।
ਜੀ।
ਇੱਕ ਤਾਂ ਵੀਰ ਮੇਰਾ ਰੂਫਿੰਗ ਵਾਲਾ ਰਣਜੀਤ ਆ, ਉਹ ਗੱਡੀ ਖੜ੍ਹੀ ਕਰਕੇ ਚਾਬੀ ਮੇਰੀ ਜੇਬ 'ਚ ਪਾ ਗਿਆ, ਕਹਿੰਦਾ ਜਿੰਨੇ ਚਿਰ ਲੋੜ ਆ ਚਲਾ ਲਾ, ਹੈ ਨਾ ਜੀ।
ਵਾਹ ਜੀ ਵਾਹ।
ਹੋਰ ਮੇਰੇ ਫਰੈਂਡਾਂ ਨੇ ਕੋਈ ਪੈਸੇ ਚੱਕੀ ਫਿਰਦੇ ਸੀ, ਕੋਈ ਕੁਛ, ਹੈ ਨਾ, ਕਿ ਇੱਦਾਂ ਕਰ ਲਓ ਤੁਹਾਨੂੰ ਲੋੜ ਆ। ਅਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਪਰਮਾਤਮਾ ਨੂੰ ਅੱਗੇ ਅਰਦਾਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅਤੇ ਜਦੋਂ ਮੈਂ ਸਵੇਰੇ ਉੱਠ ਕੇ ਇਸ਼ਨਾਨ ਕਰਨ ਲੱਗਾ ਤਾਂ ਮੇਰੇ ਮਨ 'ਚ ਰੋਸ ਜਿਹਾ ਆਇਆ ਇੱਕ, ਹੈ ਨਾ, ਕਦੀ ਬੜੀ ਚੜ੍ਹਦੀ ਕਲਾ ਨਹੀਂ ਵੀ ਹੁੰਦੀ ਬੰਦੇ ਦੇ ਅੰਦਰ, ਕਿ ਜਿਹੜੇ ਮੈਂ ਅੱਜ ਕਛਹਿਰਾ ਵੀ ਪਾਇਆ ਉਹ ਵੀ ਕਿਸੇ ਦਾ, ਕੱਪੜੇ ਬਨੈਣ ਵੀ ਕਿਸੇ ਦੀ, ਆਹ ਦਸਤਾਰ ਵੀ ਕਿਸੇ ਦੀ ਲੈ ਕੇ ਬੰਨ੍ਹੀ ਹੈ।
ਜੀ, ਸਹੀ ਗੱਲ।
ਅਤੇ ਮਹਾਰਾਜ ਇੱਦਾਂ ਦੇ ਦਿਨ ਨਾ ਦਿਖਾਲੇ ਕਿਸੇ ਨੂੰ, ਪਰ ਫਿਰ ਵੀ ਅਸੀਂ ਸਾਹ ਲੈ ਰਹੇ ਹਾਂ, ਸਵਾਸਾਂ ਦੀ ਪੂੰਜੀ ਉਹਨੇ ਬਖਸ਼ਣੀ ਹੈ, ਉਹਨੇ ਲੈਣੀ ਹੈ, ਉਹ ਉਹਦੇ ਹੱਥ ਆ ਪਰਮਾਤਮਾ ਦੇ, ਉਹਨੇ ਸਾਹ ਦੇਣੇ ਆ।
ਬਿਲਕੁਲ ਬਿਲਕੁਲ ਬਿਲਕੁਲ
ਜਾਣੀ ਕਿ ਜੇ ਕੋਈ ਬੰਦਾ ਮਾ ਕੋਸ਼ਿਸ਼ ਕਰਦਾ ਵੀ ਕਿਸੇ ਨੂੰ ਮਾਰਨੇ ਦੀ, ਬਚਾਉਣੇ ਵਾਲਾ ਉਹ ਤੋਂ ਉੱਪਰ ਆ।
ਬਿਲਕੁਲ
ਅਤੇ ਉਹਦਾ ਨਾਮ ਜਪੀਏ ਵੱਧ ਤੋਂ ਵੱਧ, ਸਾਡੇ ਅੰਦਰ ਸਹਿਜ ਦੀ ਅਵਸਥਾ ਆਊਗੀ। ਜੇ ਸਹਿਜ ਦੇ ਨਾਲ ਫਿਰ ਅਸੀਂ ਜਿਹੜੀ ਬਦਲੇ ਦੀ ਭਾਵਨਾ ਆ ਉਹਨੂੰ ਖਤਮ ਕਰ ਸਕਦੇ ਹਾਂ।
ਬਿਲਕੁਲ। ਕਹਿੰਦੇ ਨੇ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਇਹ ਬਿਲਕੁਲ ਸਹੀ ਗੱਲ ਹੈ ਜੀ। ਔਰ ਕਈ ਵਾਰ ਅਸੀਂ ਪੜ੍ਹਦੇ ਹੁੰਦੇ ਹਾਂ, ਪਰ ਅੱਜ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੱਚ ਸਾਬਤ ਹੁੰਦੀਆਂ ਨੇ, ਜਦੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਕਿਸੇ ਦਾ ਨੁਕਸਾਨ ਕਰਨ ਨੂੰ, ਪਰ ਨੁਕਸਾਨ ਤੁਸੀਂ ਇਹ ਨਹੀਂ ਕਰ ਸਕਦੇ ਜੀ ਜਦੋਂ ਤੁਹਾਡੇ ਨਾਲ ਇੱਕ ਐਸੀ ਪਾਵਰ ਹੋਵੇ ਅ, ਜੋ ਤੁਹਾਨੂੰ ਹਮੇਸ਼ਾ ਅ, ਬਚਾਵੇ। ਔਰ ਗੁਰੂ ਸਾਹਿਬ ਨੇ ਜਿਵੇਂ ਦ- ਦੱਸਿਆ ਭਾਜੀ ਹੋਰਾਂ ਨੇ ਕਿ ਰਾਤੀ ਦੋ ਵਜੇ ਵੈਸੇ ਤਾਂ ਬੰਦਾ ਬਿਲਕੁਲ ਡੀਪ ਇੱਕ ਨੀਂਦ ਦੇ ਵਿੱਚ ਹੁੰਦਾ, ਪਰ ਤੁਹਾਨੂੰ ਜਗਾਇਆ, ਤੁਹਾਨੂੰ ਇੱਕ ਤਰ੍ਹਾਂ ਤੋਂ ਬਾਹਰ ਅ, ਉਹ ਲੈ ਕੇ ਗਏ। ਅ, ਪਰ ਉਸ ਦੇ ਨਾਲ ਇਹੀ ਹੈ ਕਿ ਕਮਿਊਨਿਟੀ ਐਜ਼ ਅ ਹੋਲ ਸਾਡਾ ਹੁਣ ਫਰਜ਼ ਬਣਦਾ ਜੀ ਕਿ ਭਾਜੀ ਹੋਰਾਂ ਦੇ ਨਾਲ, ਪਰਿਵਾਰ ਦੇ ਨਾਲ, ਪਰਿਵਾਰ ਬਣ ਕੇ ਅਸੀਂ ਨਾਲ ਖੜ੍ਹੇ ਰਹੀਏ ਜੀ। ਔਰ ਅ, ਇੱਥੇ ਸਿਰਫ ਇਹ ਨਹੀਂ ਹੈ ਕਿ ਸਿਰਫ ਆ ਕੇ, ਮੈਂ ਕਈਆਂ ਨੂੰ ਦੇਖਿਆ ਵੀਡੀਓ ਵਗੈਰਾ ਬਣਾ ਕੇ ਜਾਂਦੇ ਨੇ, ਪਰ ਆ ਕੇ ਜੇ ਤੁਸੀਂ ਆ ਕੇ ਹਾਲ ਚਾਲ ਪੁੱਛੋਗੇ, ਆ ਕੇ ਜੇ ਤੁਸੀਂ ਆਉਣ ਨਾਲ ਖੜੋਗੇ ਔਰ ਐਜ਼ ਅ ਹੋਲ ਕਮਿਊਨਿਟੀ ਜਦੋਂ ਟੂਗੇਦਰਨੈਸ ਦਿਖਾਓਗੇ, ਤੇ ਉਦੋਂ ਫਿਰ ਆਪਣੀ ਪੰਜਾਬੀਅਤ ਦੀ ਗੱਲ ਜ਼ਰੂਰ ਸਾਹਮਣੇ ਆਉਂਦੀ ਹੈ। ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਅ, ਅਸੀਂ ਉਮੀਦ ਕਰਦੇ ਹਾਂ ਕਿ ਅਗਲੀ ਵਾਰ ਬਹੁਤ ਵਧੀਆ ਕਿਸੇ ਟੌਪਿਕ ਤੇ ਗੱਲ ਕਰਾਂਗੇ।
ਹਾਂਜੀ,
ਇਹਦੇ ਲਈ ਅਗੇਨ ਕਹਿਣ ਦੀ ਲੋੜ ਨਹੀਂ ਵੈਸੇ ਮੈਨੂੰ, ਪਰ ਕਦ ਕਦੇ ਵੀ ਤੁਸੀਂ ਕੁਛ ਵੀ, ਤੁਹਾਨੂੰ ਕਿਸੇ ਚੀਜ਼ ਦੀ ਵੀ ਲੋੜ ਹੋਵੇ, ਤੁਸੀਂ ਸਾਰੇ ਐਜ਼ ਅ ਹੋਲ ਤੁਹਾਡੇ ਨਾਲ ਖੜ੍ਹੇ ਆ ਭਾਜੀ।
ਮੈਂ ਧੰਨਵਾਦੀ ਹਾਂ ਬੀ ਟੀ ਵੀ ਤੇ ਟੀਮ ਦਾ, ਭੈਣ ਜੀ ਉਹਨਾਂ ਦਾ ਕੈਮਰਾਮੈਨ ਤੇ ਅਤੇ ਸਾਰਿਆਂ ਦਾ ਤੁਹਾਡਾ ਆਉਣੇ ਦਾ ਬਹੁਤ ਬਹੁਤ ਧੰਨਵਾਦ।
Thank you. Thank you ਭਾਈ।
ਅਤੇ ਸਾਰੀ ਸੰਗਤ ਨੂੰ ਅਪੀਲ ਆ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇਸ ਘੜੀ ਦੇ ਵਿੱਚ ਸਾਡਾ ਸਾਥ ਦਿੱਤਾ।
ਨਹੀਂ, ਆਲਵੇਜ਼ ਭਾਈ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਸਭ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।